ਠੇਕੇਦਾਰ ਵੱਲੋਂ ਆੜਤੀਆਂ ਨੂੰ ਨਹੀਂ ਦਿੱਤਾ ਜਾ ਰਿਹਾ ਕਣਕ ਢੋਣ ਦਾ ਕਿਰਾਇਆ, ਅਧਿਕਾਰੀਆਂ ਕੋਲ ਪਹੁੰਚੀ ਸ਼ਿਕਾਇਤ। ਗੁਰਦਾਸਪੁਰ ਦੇ ਕਸਬਾ ਬਜਾੜ ਅਤੇ ਸੈਦੋਵਾਲ ਦੇ ਆੜਤੀਆਂ ਵੱਲੋਂ ਫੂਡ ਸਪਲਾਈ ਵਿਭਾਗ ਨੂੰ ਸ਼ਿਕਾਇਤ ਕੀਤੀ ਹੈ ਕਿ ਕਣਕ ਦੇ ਸੀਜ਼ਨ ਦੌਰਾਨ ਸਾਡੀਆਂ ਵੀਹ ਦੇ ਕਰੀਬ ਮੰਡੀਆਂ ਵਿੱਚ ਠੇਕੇਦਾਰ ਨੇ ਸਾਡੀਆਂ ਮੰਡੀਆਂ ਵਿੱਚੋਂ ਮਾਲ ਲਿਫਟਿੰਗ ਕਰਨ ਵਾਸਤੇ ਸਾਨੂੰ ਕੋਈ ਵੀ ਗੱਡੀ ਨਹੀਂ ਦਿੱਤੀ ਸੀ ਅਤੇ ਅਸੀਂ ਮਜਬੂਰੀ ਵਸ ਆਪਣੇ ਕੋਲੋਂ ਪੈਸੇ ਖਰਚ ਕਰਕੇ ਟਰੱਕ ਟਰਾਲੀਆਂ ਰਾਹੀਂ ਆਪਣੀਆਂ ਮੰਡੀਆਂ ਵਿੱਚੋਂ ਮਾਲ ਖੁਦ ਹੀ ਲਿਫਟਿੰਗ ਕਰਵਾਈ ਹੈ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਜਿਸ ਠੇਕੇਦਾਰ ਨੂੰ ਇਹਨਾਂ ਮੰਡੀਆਂ ਵਿੱਚ ਮਾਲ ਢੋਣ ਦਾ ਠੇਕਾ ਦਿੱਤਾ ਸੀ, ਉਹ ਹੁਣ ਸਾਨੂੰ ਇਸ ਕੰਮ ਬਦਲੇ ਪੇਮੈਂਟ ਨਹੀਂ ਦੇ ਰਿਹਾ, ਜਦ ਕਿ ਪਹਿਲੇ ਉਸ ਦਾ ਕਹਿਣਾ ਸੀ ਕਿ ਤੁਸੀਂ ਆਪਣਾ ਮਾਲ ਆਪ ਲਿਫਟ ਕਰ ਲਓ, ਜੋ ਸਰਕਾਰ ਵੱਲੋਂ ਪੇਮੈਂਟ ਮਿਲੇਗੀ ਉਹ ਤੁਹਾਨੂੰ ਕਰ ਦੇਵੇਗਾ, ਪਰ ਹੁਣ ਉਹ ਇਸ ਗੱਲ ਤੋਂ ਮੁੱਕਰ ਗਿਆ ਹੈ ਅਤੇ ਸਾਨੂੰ ਬਹੁਤ ਘੱਟ ਪੇਮੈਂਟ ਕਰ ਰਿਹਾ ਹੈ ਅਤੇ ਸਾਨੂੰ ਧਮਕੀਆਂ ਦੇ ਰਿਹਾ ਹੈ ਕਿ ਤੁਸੀਂ ਜਿਸ ਨੂੰ ਵੀ ਸ਼ਿਕਾਇਤ ਕਰਨੀ ਹੈ ਕਰ ਲਓ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਉਧਰ ਇਸ ਸੰਬੰਧੀ ਲਿਫਟਿੰਗ ਠੇਕੇਦਾਰ ਡੈਨੀਅਲ ਮਸੀਹ ਨਾਲ ਗੱਲਬਾਤ ਕੀਤੀ ਤਾਂ ਉਹ ਗੋਲਮੋਲ ਜਵਾਬ ਦਿੰਦੇ ਹੋਏ ਨਜ਼ਰ ਆਏ ਤੇ ਉਹਨਾਂ ਕਿਹਾ ਕਿ ਮੈਂ ਇਹਨਾਂ ਨੂੰ ਪੇਮੈਂਟ ਦੇਣ ਵਾਸਤੇ ਤਿਆਰ ਹਾਂ, ਪਰ ਆਪਣੇ ਕੋਲੋਂ ਪੈਸੇ ਨਹੀਂ ਦੇਵੇਗਾ, ਜੋ ਸਰਕਾਰ ਵੱਲੋਂ ਪੈਸੇ ਆਏ ਹਨ ਉਹ ਹੀ ਦੇਵੇਗਾ। ਉਧਰ ਜਦੋਂ ਇਸ ਸੰਬੰਧੀ ਗੁਰਦਾਸਪੁਰ ਦੇ ਅਧਿਕਾਰੀ ਸੁਖਜਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਸ ਮਾਮਲੇ ਵਿੱਚ ਮੈਨੂੰ ਆੜਤੀਆਂ ਵੱਲੋਂ ਸ਼ਿਕਾਇਤ ਮਿਲ ਚੁੱਕੀ ਹੈ ਅਤੇ ਮੈਂ ਇਸ ਆਰਡਰ ਅਤੇ ਮੈਂ ਆਰਡਰ ਕਰ ਦਿੱਤੇ ਹਨ ਕਿ ਜਦ ਤੱਕ ਠੇਕੇਦਾਰ ਪਹੁੰਚ ਨਹੀਂ ਲਿਆ ਕੇ ਦੇਵੇਗਾ, ਉਦੋਂ ਤੱਕ ਉਸ ਦੀ ਪੇਮੈਂਟ ਨਹੀਂ ਕੀਤੀ ਜਾਵੇਗੀ।
ਅਸੀਂ ਇਸ ਬਜਾੜ ਮੰਡੀ ਤੇ ਗੁੰਨੋਪੁਰ ਮੰਡੀ ਦੇ ਸਾਰੇ ਆੜ੍ਹਤੀ ਇਕੱਠੇ ਹੋ ਕੇ ਆਏ ਹਾਂ। ਸਾਡੇ ਅਸੀਂ ਪਹਿਲਾਂ ਦਰਖਾਸਤ ਡੀ ਐਫ ਐਸ ਸੀ ਨੂੰ ਦਿੱਤੀ ਸੀ ਭਈ ਜਿਹੜਾ ਟਰਾਂਸਪੋਰਟਰ ਮਾਲ ਨਹੀਂ ਚੁੱਕਦਾ, ਉਹਨੇ ਕੋਈ ਅਸਰ ਨਹੀਂ ਕੀਤਾ। ਫਿਰ ਸੱਤਾਂ ਦਿਨਾਂ ਬਾਅਦ ਸਾਡੇ ਕੋਲ ਆਇਆ ਜਿਹੜਾ ਟੈਂਡਰਕਾਰ ਹੈ ਡੈਨੀਅਲ ਮਸੀਹ, ਉਹਨੇ ਆਣ ਕੇ ਮੁੜ ਕੇ ਸਾਡੇ ਨਾਲ ਚੌਂਤੀ ਰੁਪਈਏ ਰੇਟ ਫਿਕਸ ਕੀਤਾ ਵੀ ਮੈਂ ਚੌਂਤੀ ਰੁਪਏ ਤੁਹਾਨੂੰ ਰੇਟ ਦਾਂਗਾ, ਅਤੇ ਗੁੰਨੋਪੁਰ ਨਾਲ ਸੈਂਤੀ ਰੁਪਈਏ ਕੀਤਾ। ਹੁਣ ਜਦੋਂ ਪੈਸੇ ਦੇਣ, ਹੁਣ ਦੋ ਮਹੀਨੇ ਮਾਲ ਢੋਏ ਨੂੰ ਹੋ ਗਏ ਆ, ਉਹ ਆਇਆ ਨਹੀਂ ਗਾ। ਪਰਸੋਂ ਆਇਆ ਸਾਡੇ ਕੋਲ, ਸਾਨੂੰ ਕਹਿੰਦਾ, ਬਜਾੜਾਂ ਨੂੰ ਕਹਿੰਦਾ ਵੀ ਤੁਹਾਨੂੰ ਛੱਬੀ ਰੁਪਈਏ ਦੇਣਾ ਅਤੇ ਗੁੰਨੋਪੁਰਿਆਂ ਨੂੰ ਕਹਿੰਦਾ ਤੁਹਾਨੂੰ ਮੈਂ ਤੀਹ ਰੁਪਈਏ ਦੇਣਾ। ਜਦੋਂ ਕਿ ਅਸੀਂ ਚੌਂਤੀ ਰੁਪਈਏ ਦੇ ਕੇ ਟਰੱਕਾਂ ਨੂੰ ਮਾਲ ਢੋਇਆ ਅਤੇ ਗੁੰਨੋਪੁਰੀਆਂ ਨੇ ਚਾਲੀ ਚਾਲੀ ਰੁਪਈਏ ਵੀ ਦਿੱਤੇ ਆ, ਜੋ ਟਰੱਕ ਮਿਲਦੇ ਨਹੀਂ ਸੀਗੇ। ਅੱਠ ਅੱਠ ਦਿਨ ਬਾਅਦ ਗੱਡੀਆਂ ਖਾਲੀ ਹੁੰਦੀਆਂ ਸੀਗੀਆਂ।
ਨਾ ਉਹਨੇ ਮਾਲ ਢੋਇਆ, ਜਦੋਂ ਕਿ ਸਾਡੇ ਕੋਲ ਪਹੁੰਚਾਂ ਸਾਰਿਆਂ ਦੀਆਂ ਹੈਗੀਆਂ ਨੇ। ਜਿਹੜਾ ਅਸੀਂ ਮਾਲ ਢੋਇਆ ਉਹ ਬਣਦੀਆਂ ਪਹੁੰਚਾਂ ਦਾ ਸਾਨੂੰ ਪ- ਕਿਰਾਇਆ ਦਿੱਤਾ ਜਾਏ, ਸਾਡਾ ਜਿਹੜਾ ਉਹ ਮ, ਟੈ- ਬਿੱਲ ਬਣਾਇਆ ਸਾਡਾ ਬਣਾਇਆ ਜਾਏ। ਜਿਹੜੇ ਉਹਦੇ ਕੋਲ ਪਹੁੰਚਾਂ ਹੈਗੀਆਂ ਥੋੜ੍ਹੇ ਬਹੁਤੀਆਂ, ਉਹਦਾ ਉਹ ਆਪ ਬਣਾ ਲਏ। ਡੀਐਫਐਸਸੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਕਿਰਾਇਆ ਮਿਲ ਜੂਗਾ। ਮੁੜ ਕੇ ਅਸੀਂ ਡੀਐਮ ਜਿਹੜਾ ਪ- ਪਨਸਪ ਹੈ, ਉਹਨੂੰ ਵੀ ਮਿਲੇ ਸੀਗੇ, ਉਹਨਾਂ ਨੇ ਵੀ ਕਿਹਾ ਵੀ ਤੁਹਾਨੂੰ ਕਿਰਾਇਆ ਮਿਲ ਜਾਏਗਾ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਹੁਣ ਅਸੀਂ ਅੱਜ ਡੀਸੀ ਸਾਹਿਬ ਨੇ ਪਰਸੋਂ ਵੀ ਮਿਲ ਕੇ ਗਏ ਸੀਗੇ ਤੇ ਅੱਜ ਦਾ ਦਿੱਤਾ ਉਹਨਾਂ ਨੇ ਬਾਰਾਂ ਵਜੇ ਦਾ ਟਾਈਮ ਦਿੱਤਾ। ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਜਦੋਂ ਕਿ ਜਿਹੜਾ ਬਾਰਦਾਨਾ ਲਿਆਉਣਾ ਹੁੰਦਾ, ਉਹ ਇੰਸਪੈਕਟਰ ਨੇ ਲਿਆਉਣਾ ਹੁੰਦਾ, ਢੋਣਾ ਟੈਂਡਰ ਵਾਲੇ ਨੂੰ ਮਿਲਣਾ। ਉਹੀ ਆਪ ਖੁਦ ਆਪਣੇ ਟਰੱਕਾਂ ਤੇ ਮੰਗਾਇਆ, ਉਹਦੀਆਂ ਵੀ ਪਹੁੰਚਾਂ ਸਾਡੇ ਕੋਲ ਨੇ, ਨਾ ਸਾਨੂੰ ਉਹਦਾ ਕਿਰਾਇਆ ਦੇਣ ਡਿਆ ਟੈਂਡਰ ਕਰ।
ਤੁਹਾਡੇ ਮੁਤਾਬਕ ਚਾਰ ਸੌ ਵੀਹ ਕਰ ਹੁਣ ਕੀ ਮੰਗਦੇ?
ਸਭ ਚਾਰ ਸੌ ਵੀਹ ਕਰ ਰਿਹਾ ਸਰ। ਅਸੀਂ ਮੰਗ ਕਰਦੇ ਹਾਂ ਸਾਨੂੰ ਕਿਰਾਇਆ ਪੂਰਾ ਦਿੱਤਾ ਜਾਏ, ਜੋ ਬਣਦਾ ਹੈਗਾ ਸਾਡੇ ਨਾਮ ਬਿੱਲ ਬਣਾਇਆ ਜਾਏ।
ਅਸੀਂ ਜੀ ਇਕੱਠੇ ਹੋਏ ਆ ਗੁੰਨੋਪੁਰ ਅ, ਮੰਡੀ ਤੇ ਬਜਾੜ ਮੰਡੀ। ਟੈਂਡਰ ਹੋਇਆ ਸੀ ਸੈਂਤੀ ਰੁਪਈਆ, ਡੈਨੀਅਲ ਨੇ ਕਿਹਾ ਸੀ, ਤੇ ਉਹ ਉਹਨੇ ਕੋਈ ਵੀ ਗੱਡੀ ਨਹੀਂ ਦਿੱਤੀ, ਕੋਈ ਟਰੱਕ ਨਹੀਂ ਦਿੱਤਾ। ਆੜ੍ਹਤੀਆਂ ਨੇ ਖੁਦ ਜਿਹੜਾ ਹੈ ਉਹ ਆਪਣਾ ਮਾਲ ਢੋਇਆ, ਜਦ ਕਿ ਸੈਂਤੀ ਰੁਪਈਏ ਰੇਟ ਕਰਕੇ ਹੁਣ ਉਹ ਬੱਤੀ ਰੁਪਈਏ, ਤੀਹ ਰੁਪਈਏ ਕਹਿ ਰਿਹਾ, ਉਹ ਵੀ ਨਹੀਂ ਦੇ ਰਿਹਾ, ਖਰਾਬ ਬਹੁਤ ਕਰ ਰਿਹਾ। ਚਾਲੀ ਚਾਲੀ ਰੁਪਈਏ ਦੇ ਹਿਸਾਬ ਨਾਲ ਹੀ ਮਾਲ ਢੋਇਆ। ਇੱਕ ਟਰਾਲੀ ਨੂੰ ਜਿਹੜਾ ਲੱਗਦਾ ਸੀ ਕਦੋਂ ਇੱਕ ਹਫਤਾ ਹਫਤਾ ਇੱਕ ਟਰਾਲੀ ਨੂੰ ਲੱਗਿਆ। ਹਾਂਜੀ, ਤੇ ਬਾਕੀ ਪੰਜ ਪੰਜ ਸੌ ਰੁਪਈਆ ਅਸੀਂ ਉਹ ਡਰਾਈਵਰਾਂ ਨੂੰ ਵੀ ਰੋਟੀ ਪਾਣੀ ਦਾ ਦਿੱਤਾ, ਆਪਣੇ ਚੱਕਰ ਵੱਖਰੇ। ਹੁਣ ਇੱਧਰ ਵੀ ਚੱਕਰ ਕੱਟਣ ਡਏ ਆ, ਮਗਰ ਕਦੀ ਆਉਂਦਾ ਆਉਣਾ, ਅੱਜ ਆਓ ਕੱਲ੍ਹ ਆਓ, ਉਹਦੇ ਕਰਕੇ ਬਹੁਤ ਖਰਾਬ ਕਰ ਰਿਹਾ। ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਆੜ੍ਹਤੀਆਂ ਨੂੰ ਡਾਇਰੈਕਟ ਬਿੱਲ ਉਹਨਾਂ ਦੇ ਅਕਾਊਂਟ ਦੇ ਵਿੱਚ ਆਉ- ਆਉਣਾ ਚਾਹੀਦਾ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਮਿਲੇ ਹੋ?
ਪਹਿਲੇ ਮਿਲੇ ਆ, ਮਿਲੇ ਆ ਪਹਿਲੇ।
ਤੇ ਕੀ ਉਹਨਾਂ ਵੱਲੋਂ ਕਾਰਵਾਈ?
ਉਹ ਕਹਿੰਦੇ ਵੀ ਤੁਹਾਨੂੰ ਅ, ਮਿਲੇਗਾ, ਦ- ਦੇਵਾਂਗੇ। ਉਹਨੂੰ ਕਹਿ ਉਹਨਾਂ ਨੂੰ ਕਿਹਾ, ਉਹ ਬੇ- ਫਿਰ ਪਰਸੋਂ ਆਇਆ ਸਾਡੇ ਕੋਲੋਂ, ਉਹਨਾਂ ਨੇ ਡੈਲੀ ਨੂੰ ਕਿਹਾ ਸੀ, ਉਹ ਪਰਸੋਂ ਆਇਆ ਸੀ, ਪਰ ਪਰਸੋਂ ਕਹਿੰਦਾ ਤੁਹਾਨੂੰ ਬੱਤੀ ਰੁਪਏ ਦੇਣਾ ਹੀ ਰੇਟ, ਸੋਮਵਾਰ ਨੂੰ ਤੁਸੀਂ ਗੁਰਦਾਸਪੁਰ ਆਓ, ਅਸੀਂ ਡਾਇਰੈਕਟ ਤੁਹਾਨੂੰ ਅਕਾਊਂਟ 'ਚ ਟ੍ਰਾਂਸਫਰ ਕਰਾਵਾਂਗੇ। ਪਰ ਅਸੀਂ ਕਿਹਾ ਵੀ ਸਾਨੂੰ ਸੈਂਤੀ ਰੁਪਏ ਟ੍ਰਾਂਸਫਰ ਕਰਨਾ, ਬੱਤੀ ਰੁਪਏ ਨਹੀਂ ਅਸੀਂ ਲੈਣੇ।
ਅੱਜ ਡੀਸੀ ਨੂੰ ਮਿਲਣ ਆਏ ਹੋ?
ਅੱਜ ਡੀਸੀ ਨੂੰ ਮਿਲਣ ਆਏ ਆ। ਉਹਦਾ ਟਾਈਮ ਬਾਰਾਂ ਵਜੇ ਦਾ ਸਾਨੂੰ ਦਿੱਤਾ ਉਹਨਾਂ ਨੇ।
ਅੱਛਾ, ਮਤਲਬ ਤੁਹਾਡੇ ਨੇ ਤੁਹਾਡੇ ਮੁਤਾਬਕ ਉਹਨੇ ਚਾਰ ਸੌ ਵੀਹ ਕੀਤੀ?
ਚਾਰ ਸੌ ਵੀ ਪੂਰੀ ਕੀਤੀ ਆ, ਉਹ ਕਰ ਰਿਹਾ, ਨਾਲ ਆਪਣੀ ਫੋਰਸ ਵੀ ਨਾਲ ਲੈ ਕੇ ਆ ਰਿਹਾ ਉਹ, ਤੇ ਕੋਈ ਉਹਨੂੰ ਕੋਈ ਮ, ਗੱਲ, ਅਸੀਂ ਤੇ ਕੋਈ ਗੱਲ ਕੀਤੀ ਨਹੀਂ ਉਹਦੇ ਨਾਲ। ਉਹ ਜਾਣ ਕੇ ਸਾਨੂੰ ਮਤਲਬ ਇੱਕ ਕਿਸਮ ਦੀਆਂ ਧਮਕੀਆਂ ਵੀ ਦੇ ਰਿਹਾ।
ਪਰ ਸਰਕਾਰ ਤੇ ਕਹਿੰਦੀ ਆ ਵੀ ਜਿਹੜਾ ਟੈਂਡਰ ਕਾਰ ਆ ਢੋਣਾ ਉਹਨਾਂ।
ਬਿਲਕੁਲ ਨਹੀਂ, ਬਿਲਕੁਲ ਨਹੀਂ ਢੋਇਆ। ਬਿਲ ਨਾ ਕੋਈ ਗੱਡੀ ਦਿੱਤੀ ਆ, ਨਾ ਉਹਨੇ ਮਾਲ ਢੋਇਆ, ਨਾ ਮਾਲ ਦੇ ਵਿੱਚ ਉਹ ਉਹਨੇ ਮ- ਆ ਕੇ ਪੁੱਛਿਆ ਨਹੀਂ ਤੁਸੀਂ ਮਾਲ ਕਿੱਥੇ ਲਿਜਾ ਰਹੇ ਹੋ, ਕਿੱਥੇ ਨਹੀਂ ਆ। ਕਦੀ ਕਿਤੇ ਸਾਡਾ ਟਰਾਲੀ ਜਾ ਰਹੀ ਆ, ਕਦੀ ਕਿਤੇ ਜਾ ਰਹੀ ਆ, ਕਦੀ ਆਪਣੇ ਤੁਗਲ ਵਾਲੇ ਜਾ ਰਹੇ, ਤੁਗਲ ਵਾਲੇ ਕਹਿ ਰਿਹਾ ਤੁਸੀਂ ਉੱਥੇ ਅ, ਰਾਮਬੇਰ ਹਾਊਸ ਲੈ ਜਾਓ। ਉਹਦੇ ਕਰਕੇ ਟਾਈਮ ਵੇਸਟ ਹੋ ਰਿਹਾ, ਡੀਜ਼ਲ ਦਾ ਖਰਚਾ ਹੋ ਰਿਹਾ, ਬੰਦੇ ਬਿਮਾਰ ਪਏ ਆ, ਰਾਤ ਪੂਰੀ ਉੱਥੇ ਰਹਿਣਾ ਪੈ ਰਿਹਾ, ਸਾਡਾ ਮਾਲ ਚੋਰੀ ਹੋ ਰਿਹਾ ਪੂਰਾ।
ਹੁਣ ਕੀ ਮੰਗ
ਅਸੀਂ ਉਹਨੂੰ ਅਰੈਸਟਮੈਂਟ ਦੀ ਉਹਨੂੰ ਉਹਦੇ ਤੇ ਚਾਰ ਸੌ ਵੀਹ ਦਾ ਕੇਸ ਦਰਜ ਹੋਣਾ ਚਾਹੀਦਾ ਉਹ ਬੰਦੇ ਤੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਲਖਬੀਰ ਸਿੰਘ।
ਮੰਡੀ ਗੁੰਨੋਪੁਰ। ਮਸਲਾ ਇਹ ਆ ਵੀ ਸਾਡੀ ਜਿਹੜੀ ਕਣਕ ਦਾ ਕਿਰਾਇਆ ਢੁਆਈ ਜਿਹੜੀ ਆ, ਉਹ ਸਾਰੇ ਆੜ੍ਹਤੀਆਂ ਨੇ ਆਪਣੇ ਆਪ ਗੁੰਨੋਪੁਰ ਤੋਂ ਕੀਤੀ, ਜਦੋਂ ਕਿ ਜਿਹੜਾ ਟੈਂਡਰ ਕਾਰ ਆ ਉਹ ਇੱਕ ਵਾਰ ਵੀ ਨਹੀਂ ਇੱਥੇ ਆਇਆ। ਆ ਕੇ ਇੰਨੀ ਗੱਲ ਕਹਿ ਗਿਆ ਵੀ ਤੁਸੀਂ ਚਾਲੀ ਰੁਪਈਏ, ਅਠੱਤੀ ਰੁਪਈਏ, ਚਾਲੀ ਰੁਪਏ ਮੈਂ ਦਿਆਂਗਾ ਅਤੇ ਤੁਸੀਂ ਇਹ ਮਾਲ ਚੁੱਕ ਕੇ ਸੁੱਟ ਦਿਓ। ਜਦੋਂ ਮਾਲ ਅਸੀਂ ਪਹੁੰਚ ਕਰ ਦਿੱਤੀ ਹੈ ਅਤੇ ਹੁਣ ਸਾਨੂੰ ਤੀਹ ਰੁਪਏ ਕਿਰਾਇਆ ਦਿੰਦਾ ਸਾਨੂੰ ਕਿਰਾ ਡੈਨੀਅਲ ਟੈਂਡਰ ਕਾਰ।
ਕੌਣ ਕਿਰਾਇਆ ਦਿੰਦਾ ਤੀਹ ਰੁਪਏ ਤੁਹਾਨੂੰ?
ਜੀ ਜੀ
ਕੀਤਾ ਕੋਈ ਸਤਾ ਕਰ
ਅਤੇ ਜਦੋਂ ਜਦੋਂ ਹੁਣ ਪਹਿਲੇ ਅਠੱਤੀ ਰੁਪਈਏ, ਚਾਲੀ ਰੁਪਈਏ ਕਰਕੇ ਅਤੇ ਹੁਣ ਤੀਹ ਰੁਪਈਏ ਦਿੰਦਾ, ਉਹ ਵੀ ਨਹੀਂ ਮਤਲਬ ਦੇ ਕੇ ਰਾਜੀ। ਇਸ ਲਈ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏ।
ਤੁਹਾਡੇ ਨਾਲ ਉਹਨਾਂ ਕਮਿਟਮੈਂਟ ਕੀਤੀ ਹੈ ਕੋਈ ਪਹਿਲੇ?
ਹਾਂਜੀ ਹਾਂਜੀ, ਅਠੱਤੀ ਰੁਪਈਏ ਕਰਕੇ ਗਿਆ,
ਤੇ ਹੁਣ ਮੁੱਕਰ ਗਿਆ।
ਹੁਣ ਮੁੱਕਰ ਗਿਆ। ਇਹ 'ਤੇ ਚਾਰ ਸੌ ਵੀਹ ਦਾ ਪਰਚਾ ਹੋਵੇ।
ਹੁਣ ਡੀਸੀ ਨੂੰ ਮਿਲੋਗੇ?
ਹਾਂਜੀ, ਡੀ ਸੀ ਨੂੰ ਮਿਲਾਂਗੇ, ਡੀ ਸੀ ਨੂੰ ਸਾਰੀ ਵਾਰਤਾ ਦੱਸਾਂਗੇ ਅਤੇ ਉਹਦੇ ਮੁਤਾਬਕ ਜੋ ਵੀ ਅਗਾੜੀ ਕਾਰਵਾਈ ਹੋਊ ਉਹ ਕਰਾਂਗੇ।
ਇਹਨੂੰ ਬਲੈਕ ਲਿਸਟ ਕੀਤਾ ਜੀ,
ਤੇ ਜੇ ਉਹ ਬਾਈ ਦੇ ਵੇ ਜੇ ਨਹੀਂ ਤੁਹਾਡੇ ਕਿਸੇ ਬੰਨੇ ਰਾਹ ਲੱਗਦਾ ਤੇ ਅਗਲਾ ਕੀ ਸਟੈਪ ਹੋਏਗਾ?
ਬਲੈਕ ਲਿਸਟ ਕਰ ਦਿਓ।
ਅਗਲਾ ਅਸੀਂ ਕਾਰਵਾਈ ਕਰਾਂਗੇ, ਜੋ ਵੀ ਸਰਕਾਰ ਦੇ ਮੁਤਾਬਕ ਅਸੀਂ ਕਾਰਵਾਈ ਕਰ ਸਕਦੇ ਉਹ ਆਪਾਂ ਕਰਾਂਗੇ।
ਸੰਜੀਵ ਕੁਮਾਰ ਨਾਮ ਹੈ ਜੀ, ਸੰਜੀਵ ਕਮਿਸ਼ਨ ਸ਼ਾਪ ਮੰਡੀ ਬਾਜ਼ਾਰ ਤੋਂ ਬੋਲ ਰਿਹਾ। ਸਰ, ਇੱਦਾਂ ਵਾ ਵੀ ਮਤਲਬ ਅਸੀਂ ਆਪਣੇ ਬਾਰਦਾਨੇ ਵੀ ਸਾਰੇ ਆਪ ਢੋਏ ਆ, ਉਹਦਾ ਸਾਨੂੰ ਮਤਲਬ ਕਿਰਾਇਆ ਭਾੜਾ ਵੀ ਜੇ ਅਸੀਂ ਆਪਣੇ ਕੋਲੋਂ ਖਰਚਿਆ ਸਾਰੇ ਆੜ੍ਹਤੀਆਂ ਨੇ, ਅਤੇ ਉਹ ਕਹਿ ਰਿਹਾ ਵੀ ਨਹੀਂ ਜੀ ਇੰਨਾ ਨਹੀਂ ਬਣਦਾ ਅਤੇ ਓਨਾ ਬਣਦਾ ਅਤੇ ਓਨਾ ਨਹੀਂ ਬਣਦਾ, ਬਜਾਏ ਕਿ ਉਹਦੇ ਉਹਦਾ ਮਾਲ ਹੀ ਉਹਨੇ ਆਪ ਢੋਣਾ ਸੀਗਾ, ਆਪ ਬਾਰਦਾਨਾ ਲਿਆਉਣੇ ਸੀਗੇ, ਨਾ ਉਹਨੇ ਸਾਡਾ ਕੋਈ ਬਾਰਦਾਨਾ ਢੋਇਆ ਅਤੇ ਨਾ ਕੋਈ ਉਹਨੇ ਮਤਲਬ ਆਪਣੇ ਕਿਰਾਇਆ ਦਿੱਤਾ। ਆਹ ਸਾਡੀਆਂ ਪਹੁੰਚਾਂ ਸਾਡੇ ਕੋਲ ਆ ਕਿਰਾਏ ਵਾਲੀਆਂ ਵੀ, ਸਾਨੂੰ ਉਹ ਬਣਦਾ ਮਤਲਬ ਕਿਰਾਇਆ ਵੀ ਦਿੱਤਾ ਜਾਏ ਅਤੇ ਬਣਦੀ ਮਤਲਬ ਜੋ ਬਣਦਾ ਟੈਂਡਰ ਦਾ ਉਹ ਵੀ ਕੀਤਾ ਜਾਏ।
ਨਹੀਂ, ਇਸ ਇਸ ਸੰਬੰਧ ਚ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਤੁਸੀਂ?
ਅਸੀਂ ਸਾਹਿਬ ਹੋਰਾਂ ਨੂੰ ਮਤਲਬ ਵੇਖੋ ਡੀ ਐਫ ਸੀ ਸਾਹਿਬ ਨੂੰ ਵੀ ਮਤਲਬ ਪਹਿਲਾਂ ਮਿਲ ਕੇ ਆਏ ਹਾਂ ਜੀ, ਫਿਰ ਪੰਚ ਸਾਹਿਬ ਡੀ ਐਮ ਓ ਨੂੰ ਸਭ ਨੂੰ ਮਿਲ ਕੇ ਆਏ ਆ। ਉਹਨਾਂ ਨੇ ਸਾਨੂੰ ਇਹੋ ਹੀ ਭਰੋਸਾ ਦਵਾਇਆ ਸੀ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮਤਲਬ ਫਿਰ ਅਸੀਂ ਉਸ ਤੋਂ ਬਾਅਦ ਅੱਜ ਮਤਲਬ ਪ੍ਰੋਗਰਾਮ ਇਹ ਬਣਾਇਆ ਵੀ ਡੀ ਸੀ ਸਾਹਿਬ ਨੂੰ ਮਤਲਬ ਮਿਲਦੇ ਹਾਂ ਜੀ।
ਹੁਣ ਕੀ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਪਰਸੋਂ ਟਾਈਮ ਲਿਆ ਸੀਗਾ ਅਤੇ ਅੱਜ ਹੁਣ ਫਿਰ ਉਹਨਾਂ ਨੇ ਬੁਲਾਇਆ ਸੀ ਸਾਨੂੰ ਬਾਰਾਂ ਵਜੇ ਦੇ ਨਾਲ, ਕਹਿੰਦੇ ਤੁਹਾਡੀ ਮਤਲਬ ਸੁਣਵਾਈ ਹੋਏਗੀ। ਅਸੀਂ ਸਾਰੇ ਇਕੱਠੇ ਹੋ ਕੇ ਗੁੰਨੋਪੁਰ ਦੇ ਆੜ੍ਹਤੀਏ ਅਤੇ ਅਸੀਂ ਮੰਡੀ ਬਾਜ਼ਾਰ ਦੇ ਆੜ੍ਹਤੀਏ ਸਾਰੇ ਇਕੱਠੇ ਹੋ ਕੇ ਆਏ ਹਾਂ ਉਹਨਾਂ ਨੂੰ ਆਪਣਾ ਫਰਿਆਦ ਦੱਸਣ ਵਾਸਤੇ ਵੀ ਸਾਡੇ ਨਾਲ ਇਹ ਕੁਝ ਹੋ ਰਿਹਾ।
ਜੇ ਤੁਹਾਡੀ ਨਹੀਂ ਸੁਣਵਾਈ ਹੁੰਦੀ ਤੇ ਕੀ ਤੁਹਾਡਾ ਅਗਲਾ ਸਟੈਪ?
ਮਤਲਬ ਦੇਖੋ ਜੀ, ਫਿਰ ਅਸੀਂ ਅੱਗੇ ਬਣਦੀ ਕਾਰਵਾਈ ਕਰਾਂਗੇ ਉਹਦੇ ਉੱਤੇ, ਫਿਰ ਜੋ ਮਤਲਬ ਬਣੇਗਾ, ਜੇ ਮਤਲਬ ਕੇਸ ਕਰਨਾ ਪੈਂਦਾ ਜਾਂ ਕੋਈ ਕਰਨਾ ਪੈਂਦਾ, ਫਿਰ ਬਣਦੀ ਕਾਰਵਾਈ ਕਰਾਂਗੇ ਆਪਾਂ।
ਮੈਂ ਟਰਾਂਸਪੋਰਟਰ ਹਾਂ, ਡੈਨੀਅਲ ਮਸੀਹ। ਮੇਰੇ ਕੋਲ ਬਾਜ਼ਾਰ ਮੰਡੀ ਦਾ ਟੈਂਡਰ ਆ ਟਰਾਂਸਪੋਰਟ ਦਾ। ਜਦੋਂ ਸਰਕਾਰ ਨੇ ਪਰਚੇਜ ਕੀਤੀ ਆ, ਮੈਂ ਆਪਣੇ ਚਾਰ ਟਰੱਕ ਭੇਜੇ, ਇਹਨਾਂ ਤਿੰਨ ਦਿਨ ਨਹੀਂ ਲੱਦੇ। ਮੁੰਡੇ ਮੇਰੇ ਜਾਂਦੇ ਰਹੇ, ਮੇਰਾ ਭਣੇਵਾਂ ਜਾਂਦਾ ਰਿਹਾ, ਇੱਕ ਮੁੰਡਾ ਆਕਾਸ਼ ਆ ਉਹ ਜਾਂਦਾ ਰਿਹਾ। ਉਸ ਤੋਂ ਬਾਅਦ ਫਿਰ ਮੈਂ ਟਰਾਲੀਆਂ ਤਿੰਨ ਹੋਰ ਭੇਜੀਆਂ, ਨਹੀਂ ਲੱਦੇ। ਸੱਤ ਪੰਜ ਛੇ ਦਿਨ ਇਹਨਾਂ ਪੂਰਾ ਸੱਤ ਦਿਨ ਆਪਾਂ ਨੂੰ ਖਰਾਬ ਕੀਤਾ, ਗੱਡੀਆਂ ਵਾਪਸ ਮੁੜ ਜਾਂਦੀਆਂ ਰਹੀਆਂ। ਫਿਰ ਮੈਂ ਆਪ ਗਿਆ, ਫਿਰ ਗੱਡੀਆਂ ਮੈਂ ਚਾਰ ਲੈ ਕੇ ਗਿਆ ਦੁਬਾਰਾ। ਚਾਰ ਗੱਡੀਆਂ ਲੈ ਕੇ ਮੈਂ ਦੁਬਾਰਾ ਨਾਲ ਇੰਸਪੈਕਟਰਾਂ ਨੂੰ ਸੱਦਿਆ, ਪੰਜ ਸੌ ਵਾਲਿਆਂ ਦੋਨਾਂ ਨੂੰ, ਉਹਨਾਂ ਦੀ ਹਾਜ਼ਰੀ ਵਿੱਚ। ਪਹਿਲੋਂ ਵੀ ਮੈਂ ਲਿਖਤੀ ਲੈਟਰ ਇਹਨਾਂ ਨੂੰ ਕੱਢੀ ਆ ਕਿ ਮੇਰੀਆਂ ਗੱਡੀਆਂ ਨਹੀਂ ਆੜ੍ਹਤੀਏ ਲੋਡ ਕਰਦੇ ਬਾਜ਼ਾਰ ਮੰਡੀ ਵਾਲੇ।
ਫਿਰ ਇਹਨਾਂ ਨੂੰ ਮੈਂ ਪੁੱਛਿਆ ਕਾਰਨ ਕੀ ਆ, ਕਹਿੰਦੇ ਵੀ ਸਾਡੇ ਕੋਲ ਵੀ ਗੱਡੀਆਂ ਹੈਗੀਆਂ, ਐਡਵਾਂਸ ਦਿੱਤੇ ਆ ਕਈਆਂ ਨੂੰ, ਸਾਡੇ ਕੋਲ ਕਈ ਟਰਾਲੀਆਂ ਹੈਗੀਆਂ ਆਪਣੀਆਂ, ਅਸੀਂ ਵੀ ਨਾਲ ਲਾਉਣੀਆਂ ਚਾਹੁੰਦੇ ਹਾਂ, ਤੁਸੀਂ ਕੰਮ ਸਾਨੂੰ ਦੇ ਦਿਓ। ਇਹਨਾਂ ਨਾਲ ਮੈਂ ਬਹਿ ਕੇ ਚੌਂਤੀ ਰੁਪਏ ਟੁਕਲੇ ਤੁਕਲਵਾਲ ਦੇ, ਤੁਕਲਵਾਲ ਗੋਦਾਮ ਜਦੋਂ ਭਰ ਗਿਆ ਤਾਂ ਸਰਕਾਰ ਨੇ ਕਹਿ ਦਿੱਤਾ ਵੀ ਤੁਸੀਂ ਲਾਗੇ ਲੈ ਜਾਓ। ਉਹ ਪੰਜ ਕਿਲੋਮੀਟਰ ਪਿੱਛੇ ਲੱਥ ਗਿਆ। ਪੰਜ ਕਿਲੋਮੀਟਰ ਦਾ ਕਿਰਾਇਆ ਤੁਹਾਨੂੰ ਪਤਾ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ ਅਤੇ ਮੇਰਾ ਵੀ ਘੱਟ ਬਣਨਾ। ਅਤੇ ਜੇ ਪੰਜ ਕਿਲੋਮੀਟਰ ਗੱਡੀ ਪਿੱਛੇ ਗਈ ਹੈ, ਆਉਣ ਜਾਣ 'ਚ ਲਾ ਲਓ ਦਸ ਕਿਲੋਮੀਟਰ ਦਾ ਫਰਕ ਪੈ ਜਾਂਦਾ ਗੱਡੀ ਨੂੰ ਤੇਲ ਦਾ ਵੀ, ਉਹ ਕਿਰਾਇਆ ਆਟੋਮੈਟਿਕ ਘੱਟ ਮਿਲਣਾ। ਬਾਕੀ ਜੋ ਮੈਂ ਇਹਨਾਂ ਨਾਲ ਜ਼ਬਾਨ ਕੀਤੀ ਆ, ਜਿੱਥੇ ਮੈਂ ਚੌਂਤੀ ਕੀਤੀ ਜਾਂ ਉੱਥੇ ਮੈਂ ਚੌਂਤੀ ਰੁਪਏ ਦੇਣ ਨੂੰ ਤਿਆਰ ਹਾਂ। ਜੇ ਪਿੱਛੇ ਲੱਥਾ ਮਾਲ ਉਹਦਾ ਉਨੇ ਪੈਸੇ ਘੱਟ ਜਾਣਗੇ, ਜੇ ਗਾਂਹ ਗਿਆ ਤਾਂ ਮੈਂ ਉਹਨੇ। ਪਰਸੋਂ ਮੈਂ ਸ਼ਨੀਵਾਰ ਇਹਨਾਂ ਕੋਲ ਦਸ ਵਜੇ ਰਾਤ ਦੇ ਆਇਆ, ਮਿਲ ਕੇ ਪੈਸੇ ਦੇਣ ਗਿਆ ਸੀ। ਬਾਕੀ ਵੀਹ ਬਾਈ ਹਜ਼ਾਰ ਬੋਰੀ ਮੇਰੀ ਮੰਡੀਆਂ ਨੇ ਢੋਈ, ਗੱਡੀਆਂ ਨੇ ਢੋਈ ਆ, ਅਤੇ ਕਿਸੇ ਆੜ੍ਹਤੀ ਨੇ ਪੰਜ ਹਜ਼ਾਰ ਢੋਈ, ਕਿਸੇ ਨੇ ਚਾਰ ਹਜ਼ਾਰ ਢੋਈ, ਕਿਸੇ ਨੇ ਦੋ ਹਜ਼ਾਰ ਢੋਈ ਵਿੱਚੋਂ, ਇੱਦਾਂ ਕਰਕੇ ਢੋਈ ਆ। ਪੰਦਰਾਂ ਦਿਨ ਬਾਅਦ ਆਪ ਗੱਡੀਆਂ ਲੈ ਕੇ ਗਿਆ, ਫਿਰ ਇੰਸਪੈਕਟਰ ਦੋ ਮੌਜੂਦਾ ਵਿੱਚ ਬੈਠੇ, ਆੜ੍ਹਤੀਏ ਬੈਠੇ। ਜੇ ਮੈਂ ਗੱਡੀਆਂ ਲੈ ਕੇ ਜਾਂਦਾ ਹੀ ਹਾਂ, ਨੰਬਰ ਦੋ ਪਹੁੰਚਾਂ ਮੇਰੇ ਕੋਲ ਨੇ, ਵੇਖ ਸਕਦੇ ਹੋ ਤੁਸੀਂ ਵੀਹ ਬਾਈ ਹਜ਼ਾਰ ਬੋਰੀ ਦੀਆਂ। ਜੇ ਮੈਂ ਢੋਈਆਂ ਵੀਹ ਬਾਈ ਹਜ਼ਾਰ ਬੋਰੀ ਅਤੇ ਫਿਰ ਹੀ ਮੇਰੇ ਕੋਲ ਪਹੁੰਚਾਂ ਮੇਰੀਆਂ ਆਪਣੀਆਂ ਨੇ। ਸਰ ਕਿਰਾਇਆ ਮੈਂ ਦੇਣ ਗਿਆ, ਤੁਹਾਨੂੰ ਦੱਸਣ ਤੇ ਸ਼ਨੀਵਾਰ ਉਹਨਾਂ ਵੀ ਆਪਣੀ ਵੀਡੀਓ ਵਿੱਚ ਕਿਹਾ ਵੀ ਸ਼ਨੀਵਾਰ ਸਾਡੇ ਕੋਲ ਆਇਆ ਸੀ। ਅਤੇ ਤੁਕਲਵਾਲ ਦਾ ਤੁਕਲਵਾਲ ਮੈਂ ਤੁਹਾਨੂੰ ਦੱਸਾਂ, ਤੁਕਲਵਾਲ ਦਾ ਚੌਂਤੀ ਰੁਪਏ ਦੇਣ ਡਿਆ, ਜਿਹੜਾ ਪੰਜ ਕਿਲੋਮੀਟਰ ਪਿੱਛੇ ਲੱਥਿਆ ਆ।
ਉਹ ਕਹਿੰਦੇ ਘੱਟ ਕਰਾ ਦਿੰਦੇ ਨੇ ਉਹ ਤਾਂ ਕਹਿੰਦੇ।
ਆਪ ਜੀ ਨੂੰ ਮੈਂ ਪਹਿਲਾਂ ਬੋਲ ਚੁੱਕਾ, ਹੁਣ ਫਿਰ ਦੁਬਾਰਾ ਬੋਲਦਾ, ਜਿਹੜਾ ਪੰਜ ਛੇ ਕਿਲੋਮੀਟਰ ਪਿੱਛੇ ਲੱਥਾ ਉਹਦਾ ਕਿਰਾਇਆ ਮੈਨੂੰ ਸਰਕਾਰ ਨੇ ਵੀ ਘੱਟ ਦੇਣਾ, ਇਹਨਾਂ ਨੂੰ ਘੱਟ ਮਿਲਣਾ। ਨਹੀਂ, ਸਰਕਾਰ ਵੱਲੋਂ ਵੀ ਸਾਨੂੰ ਪੇਮੈਂਟਾਂ ਮਿਲਣੀਆਂ ਨੇ, ਅਜੇ ਕੋਈ ਪੇਮੈਂਟਾਂ ਨਹੀਂ ਹੋਈਆਂ ਸਰਕਾਰ ਵੱਲੋਂ। ਨੰਬਰ ਦੋ, ਮੈਂ ਦੋ ਤਿੰਨ ਵਾਰੀ ਟਾਈਮ ਮਿਲਿਆ, ਇਹ ਇਕੱਠੇ ਨਹੀਂ ਹੁੰਦੇ। ਪਹਿਲੋਂ ਇਹਨਾਂ ਦੀਆਂ ਛਾਟਾਂ ਦੇਣ ਵਾਲੀਆਂ ਸੀ, ਮੌਕਚਰ ਘੱਟ ਜਿਹੜੇ ਲੱਗੇ, ਗਿੱਲਾ ਮਾਲ ਸੀ ਇਹਨਾਂ ਦਾ। ਪਹਿਲੋਂ ਇਹਨਾਂ ਮੇਲਣਾ ਹੁੰਦਾ ਗੋਦਾਮ ਦੇ ਨਾਲ, ਗੋਦਾਮ ਦੇ ਵਿੱਚ ਜਾ ਕੇ ਆਪਣਾ ਮਾਲ, ਛਾਟ ਆਈ ਆ, ਕੁਇੰਟਲ ਘੱਟ ਆ, ਕੁਆਲਿਟੀ ਘੱਟ ਆ, ਪਰਚੇਜ ਪੂਰੀ ਹੋ ਗਈ ਆ। ਜਦੋਂ ਇੰਸਪੈਕਟਰ ਸਾਨੂੰ ਕਹਿ ਦੇਗਾ ਨਾ ਵੀ ਇਹਨਾਂ ਦਾ ਮਾਲ ਮਿਲ ਗਿਆ, ਫਿਰ ਆਪਾਂ ਪੈਸੇ ਦੇਣੇ ਹੁੰਦੇ ਆ। ਕਣਕ ਢੋਈ ਨੂੰ ਤੀਹ ਤਰੀਕ ਤੱਕ ਤੇ ਕਣਕ ਜਿਹੜੀਆਂ ਢੋਈਆਂ ਨੇ ਜੂਨ ਪੰਜ ਛੇ ਜੂਨ ਤੱਕ, ਪੰਜ ਛੇ ਜੂਨ ਤੱਕ ਮਾਲ ਢੋਇਆ, ਦਸ ਜੂਨ ਤੱਕ।
ਅੱਜ ਤੀਹ ਦੂਜਾ ਵੀ ਹੋਣਾ ਹੋ ਗਿਆ।
ਉਹ ਤੋਂ ਬਾਅਦ ਪੰਦਰਾਂ ਵੀਹ ਦਿਨ ਇਹਨਾਂ ਨੂੰ ਮਿਲਣ 'ਤੇ ਲੱਗ ਜਾਂਦੇ ਨੇ, ਮਿਲਣਗੇ ਆਪਣੇ ਪੂਰੇ ਬਿੱਲ ਕਮਲਾਉਣਗੇ, ਫਿਰ ਹੀ ਆਪਾਂ ਪੇਮੈਂਟ ਕਰਾਂਗੇ। ਵੇਖੋ, ਜੰਗੀ ਹੁਣਾਂ ਦੀ, ਹੀਰੇ ਭਾਈ ਹੁਣਾਂ ਦੀ ਜਾਂ ਟੋਨੀ ਭਾਈ ਹੁਣਾਂ ਦੀ ਜੇ ਦੋ ਪੇਮੈਂਟਾਂ ਸੀ, ਪੰਜ ਸੇਲਰਾਂ ਦਾ ਮੈਂ ਕੰਮ ਕੀਤਾ ਸੀ। ਦੋ ਸੇਲਰਾਂ ਦੀਆਂ ਪਹੁੰਚਾਂ ਜਿਹੜੀਆਂ ਰੀਜਨਲ ਸੀ ਔਨਲਾਈਨ ਨਿਕਲਦੀਆਂ, ਉਹ ਨਹੀਂ ਦਿੰਦੇ। ਜਦੋਂ ਮੈਨੂੰ ਉਹਨਾਂ ਔਨਲਾਈਨ ਦੇ ਦਿੱਤੀਆਂ, ਮੈਂ ਉਹਨਾਂ ਨੂੰ ਪੇਮੈਂਟ ਦੇ ਦਿੱਤੀ।
ਪਰ ਉਹਨਾਂ ਨੇ ਤੁਹਾਡੀ ਪੇਮੈਂਟ ਤੇ ਰੋਕ ਲੱਗੀ ਨਹੀਂ, ਸਰਕਾਰ ਵੱਲੋਂ ਲਾਈ ਗਈ ਤੇ।
ਨਹੀਂ, ਸਰਕਾਰ ਵੱਲੋਂ ਰੋਕ ਨਹੀਂ ਲਾਈ ਗਈ। ਉਹਨਾਂ ਜਾ ਕੇ ਉੱਥੇ ਐਪਲੀਕੇਸ਼ਨ ਦਿੱਤੀ ਸੀ ਵੀ ਸਾਡੀ ਪੇਮੈਂਟ ਦਿੰਦੀ। ਫਿਰ ਦੂਜਾ ਪੱਖ ਉਹਨਾਂ ਮੇਰਾ ਸੁਣਿਆ, ਤੁਹਾਨੂੰ ਮੈਂ ਫੋਨ 'ਤੇ ਵੀ ਦੱਸਿਆ ਸੀ ਵੀ ਡੈਨੀਅਲ ਜੀ ਕਾਰਨ ਕੀ ਆ। ਮੈਂ ਜੀ ਮੈਂ ਇੱਕ ਤਾਂ ਚੈੱਕ ਕਰਾਈ ਪੇਮੈਂਟ ਕਰਨੀ ਹੈ, ਇੱਕ ਮੈਨੂੰ ਰੀਜਨਲ ਪਹੁੰਚਾ ਦੇਣਾ। ਜਿਹੜਾ ਝੋਨੇ ਪੈਡੀ ਦਾ ਕੰਮ ਇਹੋ ਜਿਹਾ ਹੁੰਦਾ ਕੋਈ।
ਉਹ ਕਹਿੰਦੇ ਪਹੁੰਚਾ ਅਸੀਂ ਤਾਂ ਨਹੀਂ ਦਿੰਦੇ ਵੀ ਜਿਹੜਾ ਗੱਡੀ ਤੇ ਢੋਆ ਦਾ ਮਾਲ ਅਸੀਂ ਆ, ਫਿਰ ਪਹੁੰਚਾ ਲੈਂਦੇ ਨੂੰ ਪੇਮੈਂਟ ਨਹੀਂ ਮਿਲਦੀ, ਤਾਂ ਪਹੁੰਚਾ ਅਸੀਂ ਕੋਲ ਰੱਖਦੇ ਹਾਂ। ਪਹੁੰਚਾ ਜਦੋਂ ਸਾਨੂੰ ਪੇਮੈਂਟ ਮਿਲੇ ਤੁਹਾਨੂੰ ਪਹੁੰਚ ਦੇਵਾਂਗੇ। ਆਹ ਪਹੁੰਚ ਕੀ ਕਰਨੀ ਹੈ?
ਨਹੀਂ ਨਹੀਂ ਨਹੀਂ, ਵੇਖੋ, ਜਦੋਂ ਮੈਂ ਆਰ ਟੀ ਜੀ ਐਸ ਕਰਨ ਡਿਆ, ਇਹਨਾਂ ਦੇ ਅਕਾਊਂਟਾਂ 'ਚ ਮੈਂ ਆਰ ਟੀ ਜੀ ਐਸ ਕੀਤੀ ਆ। ਮੈਂ ਕਿਹਾ ਮੈंने ਕਿਹਾ ਵੀ ਆਰ ਟੀ ਜੀ ਐਸ ਕਰ ਦਿਓ ਡੈਨੀਅਲ ਜੀ, ਪਹੁੰਚਾ ਅਜੇ ਤੱਕ ਪਹੁੰਚਾ ਨਹੀਂ ਆਈਆਂ। ਹੁਣ ਦੱਸੋ ਕੀ ਕਰਨਾ, ਮੈਂ ਮਗਰ ਮਗਰ ਜਾਵਾਂਗਾ ਪੈਡੀ ਦੀਆਂ?
ਨਹੀਂ ਪਹੁੰਚਾ ਤਾਂ ਉਹ ਜਿਨ੍ਹਾਂ ਕੋਲ ਮਾਲ ਢੋਇਆ ਉਹਨਾਂ ਕੋਲ ਰਹਿਣਗੀਆਂ ਨਾ, ਉਹਦੇ ਵਿੱਚ ਪੇਮੈਂਟ ਮਿਲੇਗੀ।
ਨਹੀਂ ਸਰ, ਕੀ ਕਹਿੰਦੇ ਹੋ? ਜਦੋਂ ਮਾਲ ਟਰੱਕ ਵਾਲੇ ਢੋਂਦੇ ਨੇ ਅਤੇ ਟਰਾਂਸਪੋਰਟਰ ਕਿਰਾਇਆ ਦਿੰਦਾ ਟਰੱਕਾਂ ਨੂੰ ਜਾਂ ਆੜ੍ਹਤੀ ਨੂੰ, ਅਤੇ ਟਰਾਂਸਪੋਰਟਰ ਹੀ ਪਹੁੰਚਾ ਲੈਂਦਾ।
ਅਸੀਂ ਤੇ ਪਹਿਲਾਂ ਵੀ।
ਅ, ਦੇਖੋ, ਜਿੱਥੇ ਤੱਕ ਪੁਰਾਣੀ ਝੋਨੇ ਦੀ ਪੇਮੈਂਟ ਦਾ ਸੰਬੰਧ ਹੈਗਾ, ਉਹ ਸਾਡੇ ਅਕਾਊਂਟ 'ਚੋਂ ਸਾਰੀਆਂ ਪੇਮੈਂਟਸ ਕਲੀਅਰ ਹੋ ਚੁੱਕੀਆਂ ਨੇ।
ਕਣਕ ਵਾਰੀ ਇਸ ਵਾਰੀ ਕਿਉਂ ਜੋ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਇਸ ਕਰਕੇ ਆਪਾਂ ਸਾਰੇ ਡੀ ਐਮਸ ਏਜੰਸੀਜ਼ ਨੂੰ ਕਿਹਾ ਹੋਇਆ ਕਿ ਉਹਨਾਂ ਦੇ ਪਹੁੰਚ ਰਸੀਦਾਂ ਲੈ ਕੇ ਠੇਕੇਦਾਰ ਕੋਲੋਂ ਫਿਰ ਪੇਮੈਂਟਾਂ ਕਰੋ। ਔਰ ਜਿੱਥੇ ਤੱਕ ਤੁਹਾਡਾ ਮੰਡੀ ਜਿਹੜੀ ਬਜਾੜ ਐਂਡ ਗੁੰਨਾਪੁਰ ਦੇ ਆੜ੍ਹਤੀਆਂ ਨੂੰ ਲਾਸਟ ਵੀਕ ਮੇਰੇ ਕੋਲ ਮਿਲੇ ਸੀ, ਮੈਂ ਉਹਨਾਂ ਨੂੰ ਸਮਝਾਇਆ ਸੀ ਔਰ ਦੱਸਿਆ ਵੀ ਸੀ ਕਿ ਇਹਨਾਂ ਦੀ ਜਿਹੜੀ ਪੇਮੈਂਟ ਹੈ ਆਪਾਂ ਇਹ ਬੇਸਿਕਲੀ ਇਹ ਡੀ ਐਮ ਪਨਸਪ ਦੀਆਂ ਮੰਡੀਆਂ ਨੇ, ਔਰ ਸੋ ਆਪਾਂ ਡੀ ਐਮ ਪਨਸਪ ਨੂੰ ਮੈਂ ਉਸ ਦਿਨ ਫੋਨ 'ਤੇ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਇਹਨਾਂ ਦੀ ਜਿਹੜੀ ਪਹੁੰਚ ਰਸੀਦਾਂ ਪ੍ਰਾਪਤ ਕਰਕੇ ਉਸ ਤੋਂ ਬਾਅਦ ਹੀ ਪੇਮੈਂਟ ਕੀਤੀ ਜਾਵੇ।
ਉਹ ਕਹਿੰਦੇ ਸਾਨੂੰ ਪੇਮੈਂਟਾਂ ਨਹੀਂ ਦੇ ਰਹੇ, ਪਹੁੰਚਾਂ ਸਾਡੇ ਕੋਲ ਹੈ, ਠੇਕੇਦਾਰ ਸਾਨੂੰ ਪੂਰੀ ਪੂਰੀ ਪੇਮੈਂਟ ਦੇ ਰਹੇ।
ਸੋ ਬੇਸਿਕਲੀ ਇਹੋ ਹੀ ਹੈ ਨਾ ਕਿ ਆਪਾਂ ਕਿਉਂਕਿ ਠੇਕੇਦਾਰ ਨੂੰ ਟੈਂਡਰ ਦਿੱਤਾ ਹੋਇਆ, ਜਿੱਥੇ ਇੱਥੇ ਆੜ੍ਹਤੀਆਂ ਦੇ ਨਾਮ 'ਤੇ ਠੇਕੇਦਾਰ ਸੀ, ਸੋਰੀ ਟੈਂਡਰ ਸੀ, ਉਹ ਆਪਾਂ ਆੜ੍ਹਤੀਆਂ ਨੂੰ ਪੇਮੈਂਟ ਕਰ ਚੁੱਕੇ ਹਾਂ। ਔਰ ਜਿੱਥੋਂ ਇਹਨਾਂ ਦਾ ਹੈਗਾ ਜਿੱਥੇ ਠੇਕੇਦਾਰ ਨੂੰ ਪੇਮੈਂਟ ਕਰਨੀ ਹੈ, ਠੇਕੇਦਾਰ ਨੂੰ ਆਪਾਂ ਵੈਸੇ ਲੈਟਰ ਵੀ ਕੱਢੀਆਂ ਹੋਈਆਂ ਸਾਰਿਆਂ ਨੂੰ ਔਰ ਡੀ ਐਮ ਏਜੰਸੀਜ਼ ਨੂੰ ਕੱਢੀਆਂ ਹੋਈਆਂ ਕਿ ਜਦੋਂ ਤੁਹਾਡੇ ਕੋਲ ਪਹੁੰਚ ਆ ਜਾਣਗੀਆਂ ਪੇਮੈਂਟ ਕਰ ਦੇਵਾਂਗੇ।
ਉਹ ਪਹੁੰਚ ਤੋਂ ਬਿਨਾਂ ਪੇਮੈਂਟ ਨਹੀਂ ਹੋਈ ਨਾ ਜੀ।
ਹਾਲ ਦੀ ਘੜੀ ਆਪਾਂ ਕੋਈ ਪੇਮੈਂਟ ਪਹੁੰਚ ਤੋਂ ਬਿਨਾਂ ਨਹੀਂ ਕਰ ਰਹੇ, ਰਾਦਰ ਆਪਾਂ ਆਪਣੇ ਇੰਸਪੈਕਟਰਸ ਕੋਲੋਂ ਫੀਲਡ ਲੈਵਲ ਤੋਂ ਸਰਟੀਫਿਕੇਟ ਲੈ ਰਹੇ ਹਾਂ ਕਿ ਤੁਹਾਡੇ ਕੋਲ ਪਹੁੰਚਾਂ ਜੇ ਪ੍ਰਾਪਤ ਹੋ ਜਾਂਦੀ ਹੈ ਫਿਰ ਹੀ ਬਿੱਲ ਬਣਾਓ ਸਾਡੇ ਜੋਗਾ।
ਉਹਨਾਂ ਦਾ ਕਹਿਣਾ ਵੀ ਆਪਾਂ ਡੀਐਫਐਸਸੀ ਸਾਹਿਬ ਨੂੰ ਵੀ ਮਿਲੇ ਸੀ, ਡੀਐਮ ਸਾਹਿਬ ਨੂੰ ਵੀ ਮਿਲੇ ਸੀ, ਮਿਲਣ ਦੇ ਬਾਵਜੂਦ ਵੀ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਆ, ਅਧੀਨ ਕੋਈ ਕਾਰਵਾਈ ਨਹੀਂ ਹੋਈ।
ਕਾਰਵਾਈ ਦੇਖੋ ਜੀ, ਹੁਣ ਬਿੱਲ ਬੇਸਿਕਲੀ ਆਪਾਂ ਬਿੱਲ ਹੀ ਰੋਕ ਸਕਦੇ ਹਾਂ ਔਰ ਬਿੱਲ ਰੋਕਿਆ ਹੋਇਆ, ਜਦੋਂ ਸਾਡੇ ਕੋਲ ਪਹੁੰਚ ਆਉਣਗੀਆਂ ਪੇਮੈਂਟ ਕਰ ਦੇਵਾਂਗੇ।